ਏਕਤਾ ਉਗਰਾਹਾਂ ਭਰਾਵੋ, ਰਾਤ ਦਾ ਪੱਕਾ ਮੋਰਚਾ ਲੱਗ ਚੁੱਕਿਆ ਹੈ। ਦੇਖੋ, ਪਟਿਆਲੇ ਦੇ ਪਟਿਆਲਾ ਬਲਾਕ ਦੇ ਵਿੱਚ ਜੋ ਸਵੇਰ ਦਾ ਜੰਗ ਚੱਲ ਰਹੀ ਹੈ ਛੇ ਸੌ ਕਿੱਲਾ ਏਕੜ ਜ਼ਮੀਨ ਦੇ ਉੱਪਰ, ਅੱਜ ਉਹ ਮੋਰਚਾ ਮੋਰਚਾ ਲਗਭਗ ਰਾਤ ਦੇ ਸਮੇਂ 'ਚ ਪਹੁੰਚ ਚੁੱਕਿਆ ਹੈਗਾ ਤੇ ਪੱਕਾ ਮੋਰਚਾ ਹੈਗਾ। ਪ੍ਰਸ਼ਾਸਨ ਵੀ ਤਿਆਰ ਹੈ ਤੇ ਇਧਰ ਜਥੇਬੰਦੀ ਵੱਲੋਂ ਵੀ ਪੂਰਾ ਕੈੜਾ ਕੈੜੇ ਤੌਰ ਤੇ ਲਿਆ ਗਿਆ ਇਹ ਮਸਲੇ ਨੂੰ। ਤੇ ਹੁਣ ਤੁਹਾਡੀ ਗੱਲ ਕਰਾਉਣੇ ਆ ਪ੍ਰਧਾਨ ਕਾਲਾ ਝਾੜ, ਪ੍ਰਚਾਰਕ ਸਕੱਤਰ ਸੂਬਾ। ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਅੱਜ ਵਾਲੇ ਮਸਲੇ ਤੇ?
ਦੇਖੋ, ਮੈਂ ਜਗਤਾਰ ਸਿੰਘ ਕਾਲਾ ਝਾੜ, ਸੂਬਾ ਸਕੱਤਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਇਹ ਪਟਿਆਲੇ ਜ਼ਿਲ੍ਹੇ ਦੇ ਪਿੰਡ ਬਠੋਈ ਦੇ ਵਿੱਚ ਖੜੇ ਆ। ਆਹ ਮਾਵਾਂ ਭੈਣਾਂ ਨੇ ਸਾਡੀਆਂ ਬਹੁਤ ਵੱਡੀ ਗਿਣਤੀ ਵਿੱਚ ਆ, ਕਿਸਾਨ ਨੇ ਜਿਹੜੇ ਵਲੰਟੀਅਰ ਨੌਜਵਾਨ ਰਾਤ ਨੂੰ ਲਗਭਗ ਅਹ, ਕਿੰਨਾ ਟਾਈਮ ਹੋ ਗਿਆ, ਲਗਭਗ ਸਵਾ ਨੌ ਵੱਜ ਚੁੱਕੇ ਨੇ, ਜਾਣੀ ਮੋਰਚੇ 'ਚ ਡਟੇ ਹੋਏ ਨੇ। ਉਧਰ ਪੁਲਿਸ ਪ੍ਰਸ਼ਾਸਨ ਆ ਜਿਹੜਾ, ਉਹ ਵੀ ਜਿਹੜੀਆਂ ਇੱਕੀ ਬਾਈ ਗੱਡੀਆਂ ਜਿਹੜੀਆਂ ਹੁਣ ਗਿਣੀਆਂ ਨੇ, ਇੱਕੀ ਬਾਈ ਗੱਡੀਆਂ ਪੁਲਿਸ ਪ੍ਰਸ਼ਾਸਨ ਦੀਆਂ ਹੁਣ ਵੀ ਇੱਥੇ ਨੇ। ਭਾਵੇਂ ਏਡੀਸੀ ਤੇ ਐਸਡੀਐਮ ਵਗੈਰਾ ਕਹਿੰਦੇ ਨੇ ਵੀ ਚਲੇ ਗਏ ਨੇ, ਪਰ ਪ੍ਰਸ਼ਾਸਨ ਪੂਰੇ ਪਹਿਰੇ ਤੇ ਹੈਗਾ। ਜਾਣੀ ਧੱਕੇਸ਼ਾਹੀ ਦੇ ਨਾਲ ਜ਼ਮੀਨ ਤੇ ਛੇ ਸੌ ਦੋ ਕਿੱਲਿਆਂ ਦੇ ਉੱਤੇ ਕਬਜ਼ਾ ਕਰਨ ਵਾਸਤੇ ਵੱਡੀ ਪੱਧਰ ਦੇ ਉੱਤੇ ਸਵੇਰੇ ਨੌ ਵਜੇ ਦਾ ਪ੍ਰਸ਼ਾਸਨ ਇੱਥੇ ਆਇਆ। ਸਾਡੀਆਂ ਮਾਵਾਂ ਭੈਣਾਂ ਵੱਡੀ ਗਿਣਤੀ ਚ ਆਈਆਂ ਨੇ, ਪਿੰਡ ਬਹੁਤ ਵੱਡੀ ਗਿਣਤੀ ਦੇ ਵਿੱਚ ਆਇਆ ਤੇ ਸਾਡੇ ਬਲਾਕਾਂ ਦੇ ਆਗੂ ਨੇ, ਸਾਡੇ ਜ਼ਿਲ੍ਹਾ ਪ੍ਰਧਾਨ ਨੇ ਜਸਵਿੰਦਰ ਸਿੰਘ ਫਰਾਸ, ਅਮਰੀਕ ਸਿੰਘ ਘੱਗਾ, ਜਿਹੜੀ ਦੂਜੇ ਸਾਡੇ ਆਗੂ ਨੇ ਜਿਹੜੇ ਸਾਰੇ, ਉਹ ਇੱਥੇ ਆਗੂ ਸਵੇਰ ਦੇ ਪਹੁੰਚੇ ਹੋਏ ਨੇ। ਜਾਣੀ ਮੋਰਚੇ 'ਚ ਅਸੀਂ ਡਟੇ ਹੋਏ ਨੇ ਕਿਸਾਨ, ਕਿਉਂਕਿ ਖਬਰ ਇਹ ਚੱਲ ਰਹੀ ਆ ਕਿ ਬਠੋਈ ਪਿੰਡ ਦੀ ਸਿਆਮਲਾਟ ਜ਼ਮੀਨ ਦਾ ਰੌਲਾ, ਜਿਹੜੀ ਇਹ ਜ਼ਮੀਨ ਆ, ਜਿਹੜੀ ਇਸ ਜ਼ਮੀਨ ਤੇ ਜਿਹੜੀ ਉੱਨੀ ਸੌ ਇਕਹੱਤਰ ਤੋਂ ਲੈ ਕੇ ਕਿਸਾਨ ਲਗਾਤਾਰ ਇਹਦੇ ਤੇ ਕਾਬਜ਼ ਨੇ। ਉੱਨੀ ਸੌ ਅਠਾਸੀ ਦੇ ਵਿੱਚ ਇਹਦੀ ਬਕਾਇਦਾ ਤੌਰ ਦੇ ਉੱਤੇ ਜਿਹੜੀ ਡਿਗਰੀ ਹੋਈ ਹੈਗੀ ਆ, ਉਹ ਤੋਂ ਬਾਅਦ ਇੰਤਕਾਲ ਰਜਿਸਟਰੀ ਹੋਈ ਆ, ਇੰਤਕਾਲ ਹੋਏ ਨੇ, ਕਿਸਾਨਾਂ ਨੇ ਲੋਨ ਲਏ ਨੇ, ਜਗ੍ਹਾ ਜ਼ਮੀਨ ਕਈ ਥਾਵਾਂ ਦੇ ਉੱਤੇ ਵੇਚੀ ਗਈ ਆ, ਲੱਖਾਂ ਰੁਪਏ ਲੋਨ ਨੇ, ਜਾਣੀ ਉਹਦੇ ਤੇ ਮੋਟਰਾਂ ਹਰ ਘਰ ਦੇ ਮੋਟਰ ਲੱਗੀ ਹੋਈ ਹੈਗੀ ਆ। ਲਗਭਗ ਦੋ ਸੌ ਤਿਰਾਸੀ ਪਰਿਵਾਰ ਨੇ ਜਿਹੜੇ ਅੱਜ ਜਾਣੀ ਸੁਪਰੀਮ ਕੋਰਟ ਤੋਂ ਵੀ ਜਿੱਤੇ ਹੋਏ ਨੇ ਇਹ ਪਰਿਵਾਰ, ਹਾਈ ਕੋਰਟ ਤੋਂ ਜਿੱਤੇ, ਸੁਪਰੀਮ ਕੋਰਟ ਤੋਂ ਜਿੱਤੇ। ਜਾਣੀ ਬਹਾਨਾ ਬਣਾ ਕੇ ਅੱਜ ਕੋਰਟ ਦਾ ਬਹਾਨਾ ਬਣਾ ਕੇ ਅੱਜ ਪ੍ਰਸ਼ਾਸਨ ਇੱਥੇ ਆਇਆ। ਜਦੋਂ ਸਾਡੇ ਆਗੂਆਂ ਨੇ ਕਿਹਾ ਵੀ ਸਾਨੂੰ ਦੱਸੋ ਤੁਸੀਂ ਕਿਹੜੇ ਕਾਗਜ਼ਾਂ ਦੇ ਆਧਾਰ ਤੇ ਆਏ ਹੋ ਸਾਡੇ ਕੋਲੇ, ਤੁਹਾਡੇ ਕੋਲੇ ਆਰਡਰ ਕਿਹੜੇ ਆਰਡਰਾਂ ਦੇ ਆਧਾਰ ਤੇ ਪ੍ਰਸ਼ਾਸਨ ਆਇਆ, ਜਾਣੀ ਉਹਨਾਂ ਕੋਲੇ ਕੋਈ ਜਵਾਬ ਨਹੀਂ ਆਇਆ। ਇਸ ਕਰਕੇ ਕਿਸਾਨ ਡਟੇ ਹੋਏ ਨੇ, ਇਹ ਤਿਆਰੀ ਕਰ ਰਹੇ ਨੇ, ਕਿਉਂਕਿ ਸਾਨੂੰ ਇਹ ਸ਼ੱਕ ਆ ਵੀ ਸਵੇਰੇ ਸਾਝਰੇ ਪੰਜ ਵਜੇ ਪ੍ਰਸ਼ਾਸਨ ਇੱਥੇ ਹਮਲਾ ਕਰ ਸਕਦਾ। ਇਸ ਕਰਕੇ ਸਾਡੀਆਂ ਭੈਣਾਂ ਵੀ, ਕਿਸਾਨ ਵੀ ਡਟੇ ਹੋਏ ਨੇ। ਪੂਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੇ ਆ ਕਿ ਭਰਾਵੋ, ਉਹ ਭਾਵੇਂ ਜਿਉਂਦ ਪਿੰਡ ਦਾ ਮਸਲਾ ਹੋਵੇ, ਉਹ ਭਾਵੇਂ ਬਠੋਈ ਪਿੰਡ ਦਾ ਮਸਲਾ ਹੋਵੇ, ਇਹੋ ਜਿਹੇ ਸੱਤ ਸੌ ਚੁਰਾਸੀ ਪਿੰਡ ਹੋਰ ਨੇ ਆ ਨਾਲ ਲੱਗਦੇ, ਚੁਰਾਸੋਂ, ਬਲਵੇੜਾ, ਨਨਾਣ ਸਿੰਘ, ਇਹਨਾਂ ਪਿੰਡਾਂ ਦੇ ਵਿੱਚ ਵੀ ਐਸੇ ਤਰ੍ਹਾਂ ਦੀ ਜ਼ਮੀਨ ਆ। ਇਹ ਬੇਨਤੀ ਕਰਦੇ ਆ, ਇਸ ਪਿੰਡ ਦੇ ਵਿੱਚ ਸੋਲਾਂ ਸੌ ਏਕੜ ਜ਼ਮੀਨ ਆ, ਉਹਨਾਂ ਭਰਾਵਾਂ ਨੂੰ ਬੇਨਤੀ ਕਰਦੇ ਆ ਕਿ ਭਰਾਵੋ, ਜਿਹੜੀ ਸੋਲਾਂ ਸੌ ਏਕੜ ਆ, ਤੁਹਾਨੂੰ ਐਂ ਲੱਗਦਾ ਵੀ ਆਹ ਕਿਸਾਨਾਂ ਦੀ ਆਹੀ ਜ਼ਮੀਨ ਜਾਊਗੀ, ਕੱਲੀ ਇਹ ਜ਼ਮੀਨ ਨੇ ਨਹੀਂ ਜਾਣਾ ਹੈਗਾ, ਕੁੱਲ ਜ਼ਮੀਨ ਤੇ ਹਮਲਾ, ਕਿਉਂਕਿ ਦੁਨੀਆ ਦੀਆਂ ਵੱਡੀਆਂ ਚਾਰ ਵੱਡੀਆਂ ਕੰਪਨੀਆਂ ਜਿਹੜੀਆਂ ਕੁੱਲ ਭਾਰਤ ਦੀ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੀਆਂ ਨੇ, ਇਸ ਕਰਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਵੀ ਉਹਨਾਂ ਦੇ ਨਾਲ ਹੀ ਨਿਬੜਦਾ ਤੇ ਮੋਦੀ ਦੀ ਹਕੂਮਤ ਵੀ। ਪੂਰਾ ਇੱਕ ਪਲਾਨ ਵਸਾਇਆ ਜਾ ਰਿਹਾ, ਇੱਕ ਜਾਲ ਵਸਾਇਆ ਜਾ ਰਿਹਾ। ਜਿਹੜੀਆਂ ਨਜ਼ੂਲ ਜ਼ਮੀਨਾਂ ਨੇ, ਜਿਹੜੀਆਂ ਸ਼ਾਮਲਾਟ ਜ਼ਮੀਨਾਂ ਨੇ, ਜਿਹੜੀਆਂ ਵਕਫ ਬੋਰਡ ਦੀਆਂ ਜ਼ਮੀਨਾਂ ਨੇ, ਉਹ ਪਹਿਲਾਂ ਸਰਕਾਰ ਆਪਦੇ ਨਾਂ ਕਰਨ ਜਾ ਰਹੀ ਆ। ਜਾਣੀ ਪੂਰੀ ਤਰ੍ਹਾਂ ਦੇ ਨਾਲ ਪ੍ਰਸ਼ਾਸਨ ਚੜ੍ਹ ਕੇ ਆਇਆ, ਸਾਡੀਆਂ ਛਾਤੀਆਂ ਉੱਤੋਂ ਦੀ ਲੰਘ ਕੇ, ਸਾਡੇ ਸਿਰਾਂ ਉੱਤੋਂ ਦੀ ਲੰਘ ਕੇ ਪ੍ਰਸ਼ਾਸਨ ਕਬਜ਼ਾ ਕਰ ਸਕਦਾ ਨਹੀਂ, ਜ਼ਮੀਨ 'ਚ ਪੈਰ ਨਹੀਂ ਪਾਉਣ ਦਿੰਦੇ। ਇਹ ਜਿਹੜਾ ਬਠੋਈ ਪਿੰਡ ਦੇ ਲੋਕਾਂ ਨੇ ਅੱਜ ਸਵੇਰ ਦਾ ਸਬੂਤ ਦਿੱਤਾ ਹੋਇਆ। ਇਸ ਕਰਕੇ ਭਰਾਵੋ ਤੁਹਾਨੂੰ ਬੇਨਤੀ ਕਰਦੇ ਆ, ਕੱਲ੍ਹ ਨੂੰ ਖਿਆਲ ਰੱਖਿਓ, ਸਵੇਰੇ ਜੇ ਉਰੇ ਪ੍ਰਸ਼ਾਸਨ ਹਮਲਾ ਕਰਦਾ, ਉਹਦੇ ਨਾਲ ਦੀ ਨਾਲ ਕੀ ਅਗਲਾ ਐਕਸ਼ਨ ਹੋਊਗਾ, ਇਹਦੇ ਤੇ ਅਸੀਂ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਉਗਰਾਹਾਂ ਸਾਹਿਬ ਨਾਲ ਵੀ ਗੱਲ ਹੋਈ ਆ। ਇਹਦੇ ਤੇ ਕੱਲ੍ਹ ਨੂੰ ਅਸੀਂ ਪੂਰੇ ਵਿਸਥਾਰ ਦੇ ਨਾਲ ਕੱਲੇ ਕੱਲੇ ਪੁਆਇੰਟ ਦੇ ਉੱਤੇ ਉਧਰ ਵੀ ਅਸੀਂ ਗੱਲ ਕਰਾਂਗੇ ਆਪ 'ਚ ਬਹਿ ਕੇ ਵੀ, ਤੇ ਪੂਰੀ ਤਰ੍ਹਾਂ ਦੇ ਨਾਲ ਅੱਜ ਵੀ ਪੜਤਾਲ ਆ ਜਿਹੜੀ ਜਿਹੜੀ ਪਿੰਡ ਦੇ ਜਿਹੜੇ ਦੂਜੇ ਕਿਸਾਨ ਨੇ ਉਹਨਾਂ ਨੂੰ ਵੀ ਅਸੀਂ ਮਿਲ ਰਹੇ ਹਾਂ, ਤੇ ਪਿੰਡ ਦੇ ਘਰ ਘਰ ਦੇ ਵਿੱਚ ਤਾਂ ਅੱਜ ਸਾਡੀ ਟੀਮ ਆ ਜਿਹੜੀ ਇੱਥੇ ਵੀ ਇਸ ਤਰੀਕੇ ਦਾ ਧੱਕਾ ਨੰਗੀ ਚਿੱਟੀ ਧੱਕੇਸ਼ਾਹੀ ਹੈ ਜਿਹੜੀ, ਇਹਨੂੰ ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ। ਜਾਣੀ ਪੂਰੀ ਤਰ੍ਹਾਂ ਦੇ ਨਾਲ ਕੂਲਰਾਂ ਦਾ ਪ੍ਰਬੰਧ ਕਰ ਰੱਖਿਆ, ਟੈਂਟ ਦਾ ਪ੍ਰਬੰਧ ਕਰ ਰੱਖਿਆ। ਸਾਡੀਆਂ ਨੌਜਵਾਨ ਧੀਆਂ ਨੇ, ਸਾਡੀਆਂ ਭੈਣਾਂ ਨੇ, ਜਿਹੜੀ ਬਹੁਤ ਵੱਡੀ ਗਿਣਤੀ ਜਿਨ੍ਹਾਂ ਨੇ ਕਿਹਾ ਵੀ ਜੇ ਸਾਡੀ ਮਾਂ ਜਾਂਦੀ ਆ, ਸਾਡੀ ਜੇ ਰੋਟੀ ਖੋਹਦੇ ਨੇ, ਫੇਰ ਭਲਾ ਇਹਦੇ ਉੱਤੋਂ ਦੀ ਸਾਡੇ ਸਾਨੂੰ ਕਤਲ ਕਰਕੇ, ਸਾਨੂੰ ਮਾਰ ਕੇ ਤਾਂ ਇਹ ਖੋਹ ਸਕਦੇ ਨੇ, ਨਹੀਂ ਜ਼ਮੀਨਾਂ ਦੇ ਉੱਤੇ ਕਿਸਾਨ ਨੇ ਜਿਹੜੇ ਉਹ ਕਬਜ਼ਾ ਨਹੀਂ ਹੋਣਾ।
ਧੰਨਵਾਦ।